ਸੈਕਿੰਡਾਂ ਦੇ ਵਿੱਚ ਪਤਾ ਲਗਾਇਆ ਜਾ ਸਕਦਾ ਹੈ। ਪਰ ਇਹਨਾਂ ਮੁੱਖ ਸੁਵਿਧਾਵਾਂ ਦੇ ਨਾਲ ਕੁਝ ਸਾਵਧਾਨੀਆਂ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਹਾਲ ਹੀ ਦੇ ਵਿੱਚ ਨਿਊਯਾਰਕ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਕਿ ਜਿੱਥੇ ਇਕਾਹਠ ਸਾਲ ਦੇ ਆਦਮੀ ਦੀ M R I machine ਦੇ ਵਿੱਚ ਫਸਣ ਦੇ ਕਾਰਨ ਮੌਤ ਹੋ ਗਈ ਸੀਗੀ। ਇਸ ਮੌਤ ਤੋਂ ਬਾਅਦ ਕਾਫੀ ਦੁਨੀਆ ਦੇ ਵਿੱਚ ਕੀ ਪੂਰੇ ਦੇਸ਼ ਭਰ ਦੇ ਵਿੱਚ ਇਸ ਗੱਲ ਦੇ ਉੱਤੇ ਚਰਚਾ ਹੋਣ ਲੱਗ ਗਈ। ਤਾਂ ਉਹ ਆਦਮੀ ਗਲਤੀ ਦੇ ਨਾਲ ਮੈਟਲ ਦੀ ਭਾਰੀ ਚੈਨ ਪਾ ਕੇ M R I room ਦੇ ਵਿੱਚ ਚਲਾ ਗਿਆ ਸੀਗਾ, ਤਾਂ ਮਸ਼ੀਨ ਦੇ ਤਾਕਤਵਰ ਚੁੰਬਕ ਨੇ ਚੇਨ ਨੂੰ ਖਿੱਚ ਲਿਆ ਅਤੇ ਉਹ ਆਦਮੀ ਮਸ਼ੀਨ ਦੇ ਨਾਲ ਟਕਰਾ ਗਿਆ। ਇਸ ਕਾਰਨ ਉਸ ਦੀ ਮੌਤ ਹੋ ਗਈ। ਇਹ ਘਟਨਾ ਦੇਖ ਕੇ ਸਭ ਦੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਆਉਂਦਾ ਹੈ ਕਿ M R I scan ਦੇ ਦੌਰਾਨ ਮੈਟਲ ਜਾਂ ਫਿਰ ਜੁਐਲਰੀ ਪਾਉਣ ਤੋਂ ਕਿਉਂ ਰੋਕਿਆ ਮਨਾਇਆ ਜਾਂਦਾ ਹੈ ਜਾਂ ਫਿਰ ਕਿਉਂ ਰੋਕਿਆ ਜਾਂਦਾ ਹੈ। ਅਕਸਰ ਤੁਸੀਂ ਹਸਪਤਾਲ ਵਿੱਚ ਦੇਖਿਆ ਹੋਵੇਗਾ, ਜਦੋਂ ਤੁਸੀਂ M R I ਕਰਾਉਣ ਲਈ ਜਾਂਦੇ ਹੋ ਤਾਂ ਤੁਹਾਡੇ ਸਰੀਰ ਦੇ ਉੱਤੇ ਜਿੰਨੇ ਵੀ ਜੁਐਲਰੀ ਵਗੈਰਾ ਪਾਈ ਹੁੰਦੀ ਹੈ, ਉਹ ਕਢਵਾ ਦਿੰਦੇ ਨੇ। ਤਾਂ ਉਹ ਜਾਣਦੇ ਹਾਂ ਇਸ ਦਾ ਸਹੀ ਜਵਾਬ ਕੀ ਹੈ। ਦਰਅਸਲ M R I machine ਦੇ ਵਿੱਚ ਬਹੁਤ ਹੀ ਤਾਕਤਵਰ ਚੁੰਬਕ ਹੁੰਦੀ ਹੈ। ਜੇਕਰ ਕੋਈ ਵੀ ਧਾਤੂ ਚੀਜ਼ ਜਿਵੇਂ ਕਿ ਚੇਨ, ਕੜਾ ਜਾਂ ਫਿਰ ਅ, ਜੋ ਕਿ ਇੰਪਲਾਂਟ ਪਾਈ ਹੋਈ ਹੈ ਤਾਂ ਚੁੰਬਕ।